ਸੋ ਬਿਲਕੁਲ ਇੱਕ ਬੇਸਿਕਲੀ ਭਾਈਚਾਰਾ ਤੇ ਜਦੋਂ ਵੀ ਕਿਤੇ ਵੀ ਅਸੀਂ ਕਿਸੇ ਬੰਦੇ ਦੇ ਨਾਲ ਮਿਲਦੇ ਹਾਂ, ਸਾਨੂੰ ਇਹ ਲੱਗਦਾ, ਵੈਸੇ ਤਾਂ ਕਿੱਤਾ ਬੰਦੇ ਦੀ ਔਕਾਤ ਹੁੰਦਾ, ਕਿੱਤਾ ਹੀ ਬੰਦੇ ਦੀ ਜਾਤ ਹੁੰਦਾ। ਸੋ ਜਿਹੜੇ ਵੱਡੇ ਵੱਡੇ ਵੀ ਨੇ।
ਬਹਾਨਾ ਹੁੰਦਾ ਜੀ ਇਹੋ ਜਿਹੇ ਸ਼ੋਅ ਜਿੱਥੇ ਆਪਾਂ ਇੱਕ ਦੂਜੇ ਨਾਲ ਮਿਲ ਗਿਲ ਲੈਂਦੇ ਆ, ਕਿਉਂਕਿ ਡਾਕਟਰ ਸਾਹਿਬ ਕਿੱਤਾ ਹਰ ਇੱਕ ਬੰਦੇ ਨੇ ਕਰਨਾ ਹੈ। ਦੁਨੀਆ ਤੇ ਆਏ ਆ ਆਪਾਂ, ਇੱਕ ਕਿੱਤਾ ਕਰਦੇ ਆ ਤੇ ਇੱਕ ਆਪਾਂ ਦਿਲੋਂ ਆਪਣੀ ਰੀਝ ਨਾਲ ਕੋਈ ਵੀ ਕੰਮ, ਇੱਕ ਬੰਦੇ ਨੂੰ ਹੁੰਦਾ ਵੀ ਕੰਮ ਕਰਿਆ ਤੇ ਛੱਡਦਾ, ਇੱਕ ਪੂਰੇ ਸ਼ੌਕ ਨਾਲ ਰੀਝ ਨਾਲ ਕੰਮ ਹੁੰਦਾ ਜੀ।
ਬਿਲਕੁਲ। ਸੋ ਮੈਂ ਇਹੀ ਗੱਲ ਜਿਹੜੇ ਉਹ ਬੱਚੇ ਸੀ ਇੰਟਰਨਸ਼ਿਪ ਦੇ ਵਿੱਚ ਇਹ ਕਰ ਰਿਹਾ ਸੀ ਕਿ ਆਮ ਤੌਰ ਤੇ ਜਦੋਂ ਅਸੀਂ ਲੋੜ ਪੈਂਦੀ ਹੈ ਨਾ, ਸਾਨੂੰ ਲੱਗਿਆ ਕਿ ਜੇ ਪੋਲੋ ਪ੍ਰਫੁੱਲਤ ਹੋਵੇਗੀ।
ਆਜੋ ਜੀ, ਸ਼ੋਅ ਨੰਬਰ ਪੰਦਰਾਂ।
ਸੋ ਪਿਛਲੇ ਦਿਨਾਂ 'ਚ ਮੈਂ ਗੱਲ ਕਰ ਰਿਹਾ ਸੀ ਕਿ ਇੱਕ ਬਹੁਤ ਵੱਡਾ ਸਕੋਪ ਦੇਖਿਆ ਕਿ ਜਦੋਂ ਪੋਲੋ ਪ੍ਰਫੁੱਲਤ ਹੋਵੇਗੀ, ਉਦੋਂ ਘੋੜਿਆਂ ਦੀ ਕਦਰ ਹੋਰ ਵਧੇਗੀ। ਸ਼ੋਅ ਨੰਬਰ ਪੰਦਰਾਂ। ਹਾਂਜੀ, ਥੋੜਾ ਅੱਗੇ ਰੱਖਿਆ ਕਰੋ ਟਰੈਕ ਆਪਣਾ, ਟਰੈਕ ਬੈਕ।
ਇਸ ਤੋਂ ਬਾਅਦ ਸ਼ੋਅ ਨੰਬਰ ਚੌਵੀ, ਚੌਵੀ ਤਿਆਰ ਹੋ ਜੀ। ਪਹਿਲਾ ਰਾਊਂਡ ਸਮਾਪਤੀ ਦੀ ਵੱਲ ਜਾਂਦਾ ਹੋਇਆ ਜੀ।
ਬਾਈ ਹਰਪ੍ਰੀਤ ਸਿੰਘ ਆ ਲਾਈਵ ਵਾਲੇ ਮਾੜੇ ਜਿਹਾ ਇੱਧਰ ਵੀ ਕਰ ਲੈ ਵੀ ਗੋਤ ਨਹੀਂ ਲੱਗਦਾ ਹੁੰਦਾ ਫਲਾਣਾ ਸਿੰਘ, ਜਿਵੇਂ ਆਪਾਂ ਬਾਈ ਸਨੀ ਤੇ ਲਾ ਲਈ, ਸਨੀ ਗਿੱਲ ਤੇ ਇੱਕ ਬਾਈ ਬਾਈ ਸਾਡੇ ਹੋਰ ਸਨੀ ਗਿੱਲ ਵੀ ਬੈਠੇ ਆ। ਤੇ ਕਾਰਨ ਕੀ ਆ ਵੀ ਟ੍ਰੈਂਡ ਸੈੱਟ ਕਰਦੇ, ਉਦਮ ਕਾਂਟਾ ਸਾਇਰ ਕਾਲਾ ਕਾਂਟਾ, ਬਹੁਤ ਹੀ ਖੂਬਸੂਰਤ ਵਛੇਰਾ, ਕਾਂਟੇ ਦਾ ਪੁੱਤ। ਆਜੋ ਤੇ ਸੈਂਟਰ 'ਚ ਲੈ ਆਓ ਬਾਈ। ਬਿੱਟ ਦੀ ਤਾਰੀਫ ਹੋਈ ਆ ਵੀ ਇਹੋ ਜਿਹੀ ਬਿੱਟ ਤੁਸੀਂ ਵੀ ਪਾ ਲਿਓ ਘੋੜੇ ਦੇ। ਵੈਸੇ ਬਿੱਟ ਨਾਲ ਰਾਏਕੋਟ, ਰਾਏਕੋਟ ਦੇ ਨੇੜੇ ਆਏ ਨੇ ਪਿੰਡ ਜੌਲਾ। ਵੀਰ ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ। ਵਛੇਰੇ ਦਾ ਨਾਂ ਜੀ ਉਦਮ ਸਾਇਰ ਕਾਲਾ ਕਾਂਟਾ, ਨੌਵੀਂ ਪੋਜੀਸ਼ਨ ਹਾਸਲ ਕੀਤੀ ਹੈ ਜੀ। ਅੱਠਵੀਂ ਬੋਲਣ ਲੱਗੇ ਜੀ ਮੈਂ ਪੋਜੀਸ਼ਨ, ਅੱਠਵੀਂ ਪੋਜੀਸ਼ਨ ਹਾਸਲ ਕੀਤੀ ਹੈ ਜੀ। ਲਓ ਜੀ, ਇਸ ਵਛੇਰੇ ਦਾ ਨਾਮ ਜੀ ਪ੍ਰਿਥਵੀ ਰਾਜ ਤੇ ਸ਼ਾਹਜਹਾਂ ਘੋੜੇ ਦਾ ਬੱਚਾ। ਮੋਗੇ ਸ਼ੋਅ ਦੇ ਉੱਪਰੋਂ ਵੀ ਇਹਨੇ ਫੋਰਥ ਪੋਜੀਸ਼ਨ ਹਾਸਲ ਕੀਤੀ ਸੀ। ਬਹੁਤ ਹੀ ਖੂਬਸੂਰਤ ਵਛੇਰਾ, ਨਵੇਂ ਸ਼ਹਿਰ ਤੋਂ ਆਏ ਨੇ ਵੀਰ ਉਰੀ। ਬਹੁਤ ਹੀ ਖੂਬਸੂਰਤ ਵਛੇਰਾ ਪ੍ਰਿਥਵੀ ਰਾਜ। ਹਾਂਜੀ ਹਾਂਜੀ, ਇੱਕ ਗੱਲ ਮੈਂ ਪਹਿਲਾਂ ਵੀ ਅਨਾਉਂਸ ਕੀਤੀ ਸੀ, ਹੁਣ ਫੇਰ ਅਨਾਉਂਸ ਕਰ ਦੇਣਾ, ਕਿਤੇ ਇਹ ਕਹਿ ਦਿਓ ਵੀ ਟਰੋਫੀ ਤਾਂ ਦਿੱਤੀ ਨਹੀਂ, ਜਾਂ ਪਹਿਲੀਆਂ ਪੋਜੀਸ਼ਨ ਵਾਲੇ ਕਹਿਣਾ ਵੀ ਕੈਸ਼ ਪ੍ਰਾਈਜ਼ ਤਾਂ ਦਿੱਤੇ ਹੀ ਨਹੀਂ, ਕਿਉਂਕਿ ਗੱਲ ਅੱਜ ਕੱਲ੍ਹ ਬੜੀ ਛੇਤੀ ਵਾਇਰਲ ਹੋ ਜਾਂਦੀ ਹੈ। ਭਾਈ ਸੋਲਾਂ ਤਰੀਕ ਨੂੰ ਵੱਡਾ ਹਜੂਮ ਜੁੜਿਆ ਹੋਊਗਾ, ਸਾਰਿਆਂ ਦੇ ਸਾਹਮਣੇ ਫੋਟੋ ਵੀ ਹੋਊ ਤੇ ਟਰੋਫੀ ਵੀ ਮਿਲੂ ਤੇ ਕੈਸ਼ ਪ੍ਰਾਈਜ਼ ਵੀ। ਠੀਕ ਹੈ ਜੀ। ਲਓ ਜੀ।
ਲਓ ਜੀ, ਜੋ ਸਾਡੇ ਪਾਰਟਿਸਪੈਂਟ ਦਸ ਨੰਬਰ ਸੀ, ਉਹ ਤਿੰਨ ਸਾਲਾਂ ਵਾਸਤੇ ਡਿਸਕੁਆਲੀਫਾਈ ਨੇ। ਫੂਲ ਸਿੰਘ ਜੀ ਦਸ ਸਾਲਾਂ, ਤਿੰਨ ਸਾਲਾਂ ਵਾਸਤੇ ਡਿਸਕੁਆਲੀਫਾਈ ਨੇ ਅੰਪਾਇਰ ਹਾਰਸ ਕੱਪ ਦੇ ਵਿੱਚੋਂ। ਛੇਵੀਂ ਪੋਜੀਸ਼ਨ ਹਾਸਲ ਕੀਤੀ ਹੈ ਜੀ ਇਸ ਵਛੇਰੇ ਨੇ, ਸ਼ੋ ਨੰਬਰ ਉਣੰਜਾ। ਹਾਂਜੀ, ਆ ਪੰਜ ਕਲਿਆਣ ਜਿਹੜਾ ਤੁਸੀਂ ਖੂਬਸੂਰਤ ਵਛੇਰਾ ਦੇਖ ਰਹੇ ਹੋ, ਇਹਦਾ ਨਾਂ ਜੀ ਕਰਮਦੇਵ। ਉਹ ਫੋਟੋ ਕਰਾ ਲਓ ਭਾਈ, ਕਾਹਲੀ ਨਾ ਕਰੋ ਭਾਈ, ਫੋਟੋ ਪਿੱਛੇ ਤਾਂ ਲੋਕ ਇੰਨਾ ਅੜਦੇ। ਸ਼ੋਅ ਨੰਬਰ ਉਣੰਜਾ ਨੇ ਛੇਵੀਂ ਪੋਜੀਸ਼ਨ ਹਾਸਲ ਕੀਤੀ ਆ ਤੇ ਸਰਖਾਬ ਘੋੜੇ ਦਾ ਬੱਚਾ ਜੀ, ਜੋ ਚੈਂਪੀਅਨ ਸਰਖਾਬ ਘੋੜਾ, ਇਸ ਵਛੇਰੇ ਦਾ ਨਾਂ ਜੀ ਕਰਮਦੇਵ। ਸਾਡੇ ਬਹੁਤ ਹੀ ਸਤਿਕਾਰਯੋਗ ਸਿਧਾਂਤ ਗੁਪਤਾ ਜੀ, ਉਹਨਾਂ ਦਾ ਵਛੇਰਾ ਓਨਰ ਨੇ ਜੀ ਅੰਮ੍ਰਿਤਸਰ ਤੋਂ। ਜੈ ਸਟੱਡ ਫਾਰਮ ਅੰਮ੍ਰਿਤਸਰ ਓਨਰ ਨੇ ਜੀ ਸਿਧਾਂਤ ਗੁਪਤਾ ਜੀ। ਬਹੁਤ ਚੰਗੇ ਜਾਨਵਰ ਨੇ ਉਹਨਾਂ ਕੋਲ, ਬਹੁਤ ਹੀ ਖੂਬਸੂਰਤ ਵਛੇਰਾ। ਹਾਂਜੀ, ਪੋਜੀਸ਼ਨ ਨੰਬਰ ਪੰਜ ਬੋਲਣ ਲੱਗਿਆ ਮੈਂ ਜੀ। ਵਛੇਰੇ ਨੇ ਪੰਜ ਪੰਜਵੀਂ ਪੋਜੀਸ਼ਨ ਹਾਸਲ ਕੀਤੀ ਹੈ ਜੀ। ਉਹਦਾ ਸ਼ੋਅ ਨੰਬਰ ਹੈ ਜੀ ਅਠੱਤਰ, ਅਠੱਤਰ ਨੰਬਰ। ਅਠੱਤਰ ਨੰਬਰ ਵਛੇਰੇ ਨੇ ਪੰਜਵੀਂ ਪੋਜੀਸ਼ਨ ਹਾਸਲ ਕੀਤੀ ਹੈ ਜੀ। ਬਹੁਤ ਹੀ ਖੂਬਸੂਰਤ ਵਛੇਰਾ, ਇਹ ਵੀ ਪੰਜ ਕਲਿਆਣਾ ਜੀ, ਪ੍ਰੋਪਰ ਪਟਾ, ਚਾਰੋਂ ਪੈਰ ਚਿੱਟੇ। ਵਾਹ ਜੀ, ਤਾੜੀਆਂ ਮਾਰੀਆਂ ਨੇ, ਸਪੋਰਟਸਮੈਨਸ਼ਿਪ ਬਹੁਤ ਹੀ ਚੰਗੀ ਗੱਲ ਆ। ਕੀ ਨਾਮ ਬਾਈ ਜੀ ਵਛੇਰੇ ਦਾ?
ਵਛੇਰੇ ਦਾ ਬਹੁਤ ਸੋਹਣਾ ਨਾਮ ਵੀ ਸਬਰ। ਵਾਹ, ਸਬਰ ਸਿੰਘ ਉਹ ਵੀ। ਵਛੇਰੇ ਦਾ ਨਾਮ ਜੀ ਸਬਰ, ਇਹਦਾ ਸਾਇਰ ਆ ਜੀ ਦੇਵਰਾਜ ਰਣੀਆ, ਉਰੇ ਲੁਧਿਆਣੇ ਸਟੇਬਲ ਆ ਜੀ ਇਹ। ਸੋ ਜਿੰਨੀ ਇਨਫੋਰਮੇਸ਼ਨ ਮੈਨੂੰ ਮਾਲਕਾਂ ਵੱਲੋਂ ਦਿੱਤੀ ਜਾਂਦੀ ਹੈ, ਮੈਂ ਤੁਹਾਨੂੰ ਦੱਸ ਦੇਣਾ, ਤੁਹਾਡੇ ਨਾਲ ਸਾਂਝੀ ਕਰ ਦਿੰਦਾ। ਦੇਵਰਾਜ ਰਣੀਏ ਦਾ ਬੱਚਾ, ਬਸ਼ੇਰੇ ਦਾ ਨਾਮ ਜੀ ਸਬਰ, ਬਹੁਤ ਹੀ ਸਾਇਰ ਦੇਵਰਾਜ ਰਣੀਆ। ਸੋ ਹੁਣ ਮੈਂ ਫੋਰਥ ਪੋਜੀਸ਼ਨ ਬੋਲਣ ਜਾ ਰਿਹਾ ਜੀ। ਜਿਵੇਂ ਜਿਵੇਂ ਪੋਜੀਸ਼ਨਾਂ ਨੇੜੇ ਲੱਗਦੀਆਂ ਨੇ, ਉਵੇਂ ਉਵੇਂ ਧੜਕਣਾਂ ਵੀ ਤੇਜ਼ ਹੁੰਦੀਆਂ ਨੇ। ਥੋੜਾ ਮੈਂ ਆਰਾਮਦਾਇਕ ਤਾਂ ਬੋਲ ਰਿਹਾ ਕਿ ਜਿਹੜੇ ਸਾਡੇ ਸੱਜਣ ਮਿੱਤਰ ਖੜੇ ਆ, ਉਹ ਵੀ ਆਰਾਮ ਨਾਲ ਇਸ ਚੀਜ਼ ਦਾ ਆਨੰਦ ਮਾਣ ਸਕਣ ਤੇ ਡਿਟੇਲ ਵੀ ਪ੍ਰੋਪਰ ਸ਼ੇਅਰ ਕਰ ਰਹੇ ਹਾਂ। ਹਾਂਜੀ, ਫੋਰਥ ਪੋਜੀਸ਼ਨ ਹਾਸਲ ਕੀਤੀ ਹੈ ਜੀ ਸ਼ੋ ਨੰਬਰ ਪੰਜ ਜ਼ੀਰੋ ਪੰਜਾਹ, ਆ ਜਾਓ ਜੀ, ਪੰਜ ਜ਼ੀਰੋ ਪੰਜਾਹ। ਇੱਧਰ ਵੀ ਤਾੜੀਆਂ ਵੱਜੀਆਂ ਨੇ, ਵਾਹ ਜੀ। ਇਹ ਸਪੋਰਟਸਮੈਨਸ਼ਿਪ ਆ ਮਿੱਤਰੋ, ਤੁਸੀਂ ਇਹਨਾਂ ਲਈ ਤਾੜੀਆਂ ਮਾਰੋ ਯਾਰ। ਇਹ ਚੰਗੇ ਹਾਰਸ ਲਵਰ ਹੋਣ ਦੀ ਨਿਸ਼ਾਨੀ ਆ। ਚੰਗੇ ਹਾਰਸ ਲਵਰ ਤਾਂ ਹੀ ਬਣਾਂਗੇ ਆਪਾਂ ਜੇ ਹਰ ਇੱਕ ਫੈਸਲਾ ਆਪਣੇ ਸਿਰ ਮੱਥੇ ਹੋਊ, ਕਿਉਂਕਿ ਜੱਜ ਸਾਹਿਬਾਨਾਂ ਦੇ ਉੱਪਰ ਵੀ ਬਹੁਤ ਵੱਡੀ ਜ਼ਿੰਮੇਵਾਰੀ ਹੁੰਦੀ ਆ। ਸਭ ਕੁਝ ਦੇਖ ਕੇ ਉਹਨਾਂ ਨੇ ਜੱਜ ਕਰਨਾ ਹੁੰਦਾ, ਕੱਲੀ ਕੱਲੀ ਚੀਜ਼। ਇਹ ਮੁੰਡੇ ਬਿਲਾਵਲ ਸਟੱਡ ਫਾਰਮ ਵਾਲੇ, ਬ੍ਰਦਰ ਸਟੱਡ ਫਾਰਮ ਵਾਲੇ ਸਾਰੇ ਇਕੱਠੇ ਹੋ ਕੇ ਆਏ ਨੇ। ਬਾਈ ਜੱਸੀ ਨਾਗਰਾ, ਬਾਈ ਸਾਡੇ ਡਾਕਟਰ ਸਾਹਿਬ, ਬਾਈ ਵਕੀਲ, ਜਿਵੇਂ ਮੈਂ ਪਹਿਲਾਂ ਕਹਿ ਦਿੰਦਾ ਮੈਨੂੰ ਮੂਹਰਲੇ ਨਾਂ ਇਹ ਪਤਾ ਨਹੀਂ, ਉਹੀ ਮੈਂ ਬੋਲਦਾ ਨਾ ਹੁੰਦਾ। ਬਹੁਤ ਖੂਬਸੂਰਤ ਵਛੇਰਾ, ਬਹੁਤ ਚੰਗੇ ਜਾਨਵਰ ਨੇ ਵੀਰ ਹੋਰਾਂ ਕੋਲੇ। ਵਛੇਰੇ ਦਾ ਨਾਮ ਜੀ ਕਸ਼ਵ, ਵਛੇਰੇ ਦਾ ਨਾਮ ਜੀ ਕਸ਼ਵ, ਬਿਲਾਵਲ ਸਟੱਡ ਫਾਰਮ ਦੇ ਸਟੇਬਲ ਹੈ ਜੀ। ਆਲਮਗੀਰ ਦਾ ਪੋਤਾ ਆਲਮਰਾਜ, ਇਹਦਾ ਸਾਇਰ ਆਲਮਰਾਜ, ਗ੍ਰੈਂਡ ਸਾਇਰ ਆਲਮਗੀਰ, ਤੇ ਇਹਦੇ ਓਨਰ ਨੇ ਬਾਈ ਅਨਮੋਲ। ਬਾਈ ਕੋਲ ਬਿਲਾਵਲ ਘੋੜਾ ਸੀ, ਉਹ ਅੱਗੇ ਜਸਪਾਲ ਅੰਕਲ ਕੋਲ ਚਲਿਆ ਗਿਆ, ਘੋੜਾ ਅੱਗੇ ਫੇਰ ਅੰਮ੍ਰਿਤਸਰ ਧਰਤੀ ਤੇ ਚਲਿਆ। ਤੇ ਸਾਰੇ ਭਰਾਵਾਂ ਨੂੰ ਬਹੁਤ ਬਹੁਤ ਵਧਾਈਆਂ ਜੀ।
ਹਾਂਜੀ ਹਾਂਜੀ, ਬਸ਼ੇਰੇ ਦਾ ਨਾਂ ਜੀ ਇੰਦਰ, ਸਾਇਰ ਲਾਲ ਰਤਨ, ਗ੍ਰੈਂਡ ਸਾਇਰ ਦਿਲਬਾਗ ਰਣੀਆ। ਤੇ ਜਿਹੜੀ ਇਹਦੀ ਮਾਂ ਉਹ ਹੈਗੀ ਆ ਦਾਨੇ ਘੋੜੇ ਦੀ, ਜਿਹੜਾ ਜੋਧਪੁਰ ਚੈਂਪੀਅਨ ਸੀ, ਉਸ ਘੋੜੇ ਦੀ ਬੱਚੀ ਹੈ ਜੀ ਜੋ ਇਹਦੀ ਮਾਂ। ਤੇ ਬਰੀਡ ਹੋਇਆ ਇਹ ਬਾਈ ਸਤਿਗੁਰ ਕੋਲੇ, ਕਿਉਂਕਿ ਬਰੀਡਰ ਦਾ ਨਾਮ ਬੋਲਣਾ ਬਹੁਤ ਜ਼ਰੂਰੀ ਹੈ ਬਾਈ। ਸੋ ਬਾਈ ਉਹਨਾਂ ਦਾ ਬਹੁਤ ਪ੍ਰੇਮ ਆ ਬਾਈ ਸਤਿਗੁਰ ਨਾਲ, ਤੇ ਵੀਰ ਉਹਨਾਂ ਨੇ ਉਹਨਾਂ ਤੋਂ ਵਛੇਰਾ ਲਿਆ। ਵਛੇਰੇ ਦਾ ਨਾਮ ਇੰਦਰ, ਲਾਲ ਰਤਨ ਘੋੜੇ ਦਾ ਬੱਚਾ। ਅੱਜ ਦੁੱਧ ਦੰਦ ਦੇ ਵਿੱਚ ਇਸ ਵਛੇਰੇ ਨੇ ਥਰਡ ਪੋਜੀਸ਼ਨ ਹਾਸਲ ਕੀਤੀ ਹੈ। ਮੁਬਾਰਕਾਂ ਮਾਨ ਬਾਈ। ਪੰਜਾਬ ਸਟੇਬਲ ਪਿੰਡ ਮਾਨਾ, ਉੱਥੇ ਸਟੇਬਲ ਆ ਵਛੇਰਾ ਜੀ, ਬਹੁਤ ਹੀ ਖੂਬਸੂਰਤ। ਹਾਂਜੀ, ਰਹਿ ਗਏ ਦੋ, ਯੈਸ ਜਾਂ ਨੋ? ਵਾਹ ਜੀ ਵਾਹ। ਲਓ ਜੀ, ਇਕਤਾਲੀ ਆ ਜਾਓ ਜੀ, ਸੈਕੰਡ ਪੋਜੀਸ਼ਨ ਹਾਸਲ ਕੀਤੀ ਹੈ ਜੀ। ਬਹੁਤ ਬਹੁਤ ਮੁਬਾਰਕਾਂ ਜੀ। ਸਾਡੇ ਬਹੁਤ ਹੀ ਸਤਿਕਾਰਯੋਗ ਬਾਬਾ ਅਮਰਦੀਪ ਜੀ ਭੋਲੂ, ਸੁਰਖਾਬ ਘੋੜਾ ਵੀ ਇਹਨਾਂ ਕੋਲੇ ਹੈ ਜੀ, ਬਹੁਤ ਚੰਗਾ ਘੋੜਾ। ਬਹੁਤ ਬਹੁਤ ਮੁਬਾਰਕਾਂ। ਦਾਨਾ ਸਟੱਡ ਫਾਰਮ, ਪਿੰਡ ਮਹੇਰਨਾ ਖੁਰਦ। ਸੋ ਘੋੜੇ ਦੇ ਨਾਂ ਤੇ ਸਟੱਡ ਫਾਰਮ ਦਾ ਨਾਂ ਰੱਖਿਆ, ਕਿਉਂਕਿ ਦਾਨੇ ਨੇ ਬੜਾ ਨਾਮ ਬਖਸ਼ਿਆ ਬਾਈ ਉਹਨਾਂ ਨੂੰ। ਬਾਈ ਜੀਵਨ ਭੋਲੂ ਬਾਬਾ ਜੀ, ਅਸੀਂ ਕਿਉਂਕਿ ਨਿਕਨੇਮ ਹੀ ਜ਼ਿਆਦਾ ਜਾਣਦੇ ਆ, ਬਹੁਤ ਮਿਹਨਤ ਕਰਦੇ ਨੇ ਵੀਰ ਹੁਣੀ। ਸਤਿ ਸ੍ਰੀ ਅਕਾਲ। ਕਰਮਰਾਜ, ਵਛੇਰੇ ਦਾ ਨਾਂ ਜੀ ਕਰਮਰਾਜ, ਸਾਇਰ ਦਿਲਬਾਗ। ਕੀ ਨਾਮ ਪ੍ਰਸੇਨ ਦਾ ਜੀ? ਵਛੇਰੇ ਦਾ ਨਾਂ ਜੀ ਆਨੰਦ। ਬਹੁਤ ਹੀ ਖੂਬਸੂਰਤ, ਬਹੁਤ ਹੀ ਚੰਗੀ ਬਲੱਡ ਲਾਈਨ ਹੈ ਇਸ ਵਛੇਰੇ ਦੀ ਵੀ, ਆਨੰਦ। ਬਾਬਾ ਜੀ ਗੇੜਾ ਲਵਾ ਦਿਓ, ਕੋਈ ਗੱਲ ਨਹੀਂ, ਫੋਟੋ ਫੋਟੋ ਖਿੱਚ ਲੈਣ ਦਿਓ।
ਅਨੰਤ ਅਨੰਤ ਸਾਇਰ ਪ੍ਰਸੀਨ, ਪ੍ਰਸੀਨ ਵੀ ਚੈਂਪੀਅਨ ਘੋੜਾ ਜੀ। ਪਿੰਡ ਸਾਧਨਵਾ ਹਰਿਆਣੇ ਤੋਂ ਆ ਜੀ ਵਛੇਰਾ ਇਹ। ਵਛੇਰੇ ਦਾ ਨਾਮ ਅਨੰਤ ਸਾਇਰ ਪ੍ਰਸੀਨ, ਗ੍ਰੈਂਡ ਸਾਇਰ ਸ਼ਬਦਾਸ਼, ਗ੍ਰੇਟ ਗ੍ਰੈਂਡ ਸਾਇਰ ਕਾਲਾ ਕਾਂਟਾ। ਸੋ।